ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਪੂਰਨਮਾਸ਼ੀ ਦੀ ਰਾਤ ਤੁਸੀਂ ਕਪੂਰ ਤੇ ਲੌਂਗ ਨੂੰ ਇਸ ਤਰ੍ਹਾਂ ਜਲਾ ਦਿੰਦੇ ਹੋ ਤਾਂ ਇਸ ਦੇ ਫਾਇਦੇ ਸੁਣ ਕੇ ਤੁਸੀਂ ਤਾਂ ਹੈਰਾਨ ਹੀ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਹਰ ਰੋਜ਼ ਕਪੂਰ ਤੇ ਲੌਂਗ ਆਪਣੇ ਘਰ ਵਿੱਚ ਜਲਾਉਂਦੇ ਹੋ, ਇਸ ਦੇ ਫਾਇਦਿਆਂ ਬਾਰੇ ਸੁਣ ਕੇ ਹੈਰਾਨ ਰਹਿ ਜਾਓਗੇ। ਇਸ ਦੇ ਫਾਇਦੇ ਹਨ ਜਾਂ ਨੁਕਸਾਨ, ਇਸ ਬਾਰੇ ਸਾਧ ਸੰਗਤ ਜੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੀ ਹੀ ਜਾਣਕਾਰੀ ਦੇਣ ਵਾਲੇ ਹਾਂ। ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਲੌਂਗ ਤੇ ਕਪੂਰ ਦਾ ਕਰਨ ਵਾਲਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਹਰ ਰੋਜ਼ ਆਪਣੇ ਘਰ ਵਿੱਚ ਕਰਦੇ ਹੋ, ਭਾਵ ਕਿ ਕਪੂਰ ਤੇ ਲੌਂਗ ਨੂੰ ਘਰ ਵਿੱਚ ਜਲਾਉਂਦੇ ਹੋ, ਉਸ ਦੇ ਨਾਲ ਤੁਹਾਡੇ ਘਰ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹਨ, ਜਿੰਨੀਆਂ ਵੀ ਪ੍ਰੋਬਲਮਸ ਹਨ, ਮੁਸ਼ਕਿਲਾਂ ਹਨ, ਪਰੇਸ਼ਾਨੀਆਂ ਹਨ, ਸਾਰੀਆਂ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਬੜੇ ਸਾਰੇ ਕਸ਼ਟ ਹਨ, ਸੰਕਟ ਹਨ, ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਵਿੱਚ ਲੌਂਗ ਤੇ ਕਪੂਰ ਨੂੰ ਜਲਾਉਂਦੇ ਹੋ, ਤੁਹਾਡੇ ਘਰ ਵਿੱਚ ਆਉਣ ਵਾਲੀਆਂ ਮਾੜੀਆਂ ਸ਼ਕਤੀਆਂ ਉਹ ਤੁਹਾਡਾ ਕੁਝ ਵਿਗਾੜ ਨਹੀਂ ਸਕਣਗੀਆਂ, ਤੁਹਾਡੇ ਘਰ ਤੋਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਇਸ ਦੇ ਨਾਲ ਸਾਧ ਸੰਗਤ ਜੀ, ਘਰ ਦਾ ਕਲੇ ਕਲੇਸ਼ ਵੀ ਖਤਮ ਹੋ ਜਾਵੇਗਾ, ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ। ਲੌਂਗ ਤੇ ਕਪੂਰ ਨੂੰ ਸਾਧ ਸੰਗਤ ਜੀ ਕਿਸ ਤਰੀਕੇ ਨਾਲ ਹਰ ਰੋਜ਼ ਘਰ ਵਿੱਚ ਜਲਾਉਣਾ ਹੈ, ਇਹ ਸਾਰੀ ਹੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੇਣ ਵਾਲੇ ਹਾਂ। ਇਹ ਕੋਈ ਵਹਿਮ ਜਾਂ ਭਰਮ ਨਹੀਂ, ਬਿਲਕੁਲ ਸੱਚ ਹੈ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਿਓ ਤਾਂ ਕਿ ਤੁਹਾਨੂੰ ਪੂਰੀ ਗੱਲ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇ ਕਿ ਇਸ ਦੇ ਕਿੰਨੇ ਜ਼ਿਆਦਾ ਫਾਇਦੇ ਹਨ। ਸਾਧ ਸੰਗਤ ਜੀ, ਤੁਹਾਡੇ ਲਈ ਬੜੀ ਹੀ ਜ਼ਿਆਦਾ ਵੀਡੀਓ ਖਾਸ ਸਾਬਿਤ ਹੋ ਜਾਵੇਗੀ। ਜੇਕਰ ਹਰ ਰੋਜ਼ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਪਣੇ ਘਰ ਦੇ ਵਿੱਚ ਕਪੂਰ ਤੇ ਲੌਂਗ ਦਾ ਉਪਾਅ ਕਰਦੇ ਹੋ ਜਾਂ ਇਹਨਾਂ ਨੂੰ ਜਲਾਉਂਦੇ ਹੋ, ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਪਰੇਸ਼ਾਨੀ, ਦੁੱਖ, ਦਲਿੱਦਰ ਨਹੀਂ ਆਉਣਗੇ, ਬਲਕਿ ਦੂਰ ਹੋ ਜਾਣਗੇ। ਪੈਸੇ ਦੀ ਕਮੀ ਨੂੰ ਲੈ ਕੇ ਜੇਕਰ ਤੁਸੀਂ ਕਾਫੀ ਜ਼ਿਆਦਾ ਪਰੇਸ਼ਾਨ ਹੋ, ਦੁਖੀ ਹੋ, ਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਦੁੱਖ ਆਉਂਦੇ ਹਨ ਜਿਹੜੇ ਕਾਫੀ ਲੰਮੇ ਸਮੇਂ ਤੋਂ ਤੁਹਾਨੂੰ ਪਰੇਸ਼ਾਨ ਕਰਦੇ ਹਨ, ਉਹ ਤੁਹਾਡੇ ਇਸ ਉਪਾਅ ਦੇ ਨਾਲ ਸਾਰੇ ਹੀ ਸਾਧ ਸੰਗਤ ਜੀ ਦੂਰ ਹੋ ਜਾਣਗੇ। ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਪਰੇਸ਼ਾਨੀ ਹੈ, ਜਿਸ ਕਰਕੇ ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ ਤੁਹਾਡੇ ਤੋਂ ਮੂੰਹ ਫੇਰਦੇ ਹਨ, ਇਸ ਚੀਜ਼ ਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਜਾਵੇਗਾ। ਸਾਧ ਸੰਗਤ ਜੀ, ਜੇਕਰ ਤੁਹਾਡਾ ਕੋਈ ਸਾਥ ਦੇਣ ਵਾਲਾ ਨਹੀਂ ਹੈ, ਇਸ ਔਖੀ ਘੜੀ ਵਿੱਚ ਤੁਹਾਨੂੰ ਇਸ ਦੇ ਬਾਰੇ ਸੋਚਣ ਦੀ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਸ ਪਰੇਸ਼ਾਨੀ ਨੂੰ ਖੁਦ ਵੀ ਦੂਰ ਕਰ ਸਕਦੇ ਹੋ।
ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਕਿਉਂਕਿ ਜਦੋਂ ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਵਿੱਚ ਲੌਂਗ ਤੇ ਕਪੂਰ ਨੂੰ ਜਲਾਉਂਦੇ ਹੋ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਧਨ ਸੰਪਤੀ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਦੂਰ ਹੋ ਜਾਣਗੀਆਂ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਹੀ ਦੂਰ ਹੋਣਗੀਆਂ। ਸਾਧ ਸੰਗਤ ਜੀ, ਇਹ ਗੱਲ ਨੂੰ ਸੁਣ ਕੇ ਕਈ ਲੋਕ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਨਗੇ, ਪਰ ਜਦੋਂ ਤੁਸੀਂ ਇਸ ਨੂੰ ਵਿਸ਼ਵਾਸ ਨਾਲ ਹਰ ਰੋਜ਼ ਘਰ ਵਿੱਚ ਜਲਾਉਣਾ ਸ਼ੁਰੂ ਕਰੋਗੇ, ਕਪੂਰ ਤੇ ਲੌਂਗ ਦੋਵਾਂ ਨੂੰ ਇੱਕੋ ਸਮੇਂ ਮਿਲਾ ਕੇ ਇਹਨਾਂ ਨੂੰ ਜਲਾਉਣਾ ਸ਼ੁਰੂ ਕਰੋਗੇ, ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੋਣਗੇ, ਤੁਹਾਨੂੰ ਫਿਰ ਆਪਣੇ ਆਪ ਨਜ਼ਰ ਆਉਣਗੇ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਜ਼ਿਆਦਾ ਦੁੱਖ ਕਲੇਸ਼ ਰਹਿੰਦਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਜ਼ਰੂਰਤ ਹੈ ਇਸ ਨੂੰ ਆਪਣੇ ਘਰ ਤੋਂ ਦੂਰ ਕਰਨ ਦੀ। ਤੁਹਾਨੂੰ ਜਿੰਨਾ ਸਮਾਂ ਤੁਸੀਂ ਆਪਣੇ ਘਰ ਵਿੱਚ ਦੁੱਖ ਕਲੇਸ਼ ਨੂੰ ਦੂਰ ਨਹੀਂ ਕਰਦੇ, ਓਨਾ ਸਮਾਂ ਤੁਹਾਡੇ ਘਰ ਵਿੱਚ ਬਰਕਤ ਨਹੀਂ ਆਉਂਦੀ। ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਵਿੱਚ ਬਰਕਤ ਨਹੀਂ ਪਵੇਗੀ। ਸਾਧ ਸੰਗਤ ਜੀ, ਪੈਸਾ ਤੁਹਾਡੇ ਘਰ ਕਦੇ ਆਵੇਗਾ ਹੀ ਨਹੀਂ, ਜੇਕਰ ਆਵੇਗਾ ਤਾਂ ਟਿਕੇਗਾ ਨਹੀਂ। ਸਾਧ ਸੰਗਤ ਜੀ, ਗਲਤ ਰਸਤੇ ਤੇ ਪੈਸਾ ਤੁਹਾਡਾ ਲੱਗ ਸਕਦਾ ਹੈ, ਰੁਕਿਆ ਹੋਇਆ ਪੈਸਾ ਵੀ ਰੁਕਿਆ ਹੀ ਰਹੇਗਾ, ਕਿਉਂਕਿ ਸਾਧ ਸੰਗਤ ਜੀ, ਮਾਤਾ ਲਕਸ਼ਮੀ ਨੇ ਕਿਹਾ ਹੈ, ਜਿਹੜੇ ਘਰ ਵਿੱਚ ਲੜਾਈ ਹੁੰਦੀ ਹੈ, ਕਲੇਸ਼ ਹੁੰਦਾ ਹੈ ਤੇ ਗੰਦਗੀ ਹੁੰਦੀ ਹੈ, ਜਿਹੜੇ ਘਰ ਦੇ ਆਪਸੀ ਜੀ ਮਤਭੇਦ ਰੱਖਦੇ ਹਨ, ਉਸ ਘਰ ਦੇ ਵਿੱਚ ਮੈਂ ਵਾਸ ਨਹੀਂ ਕਰਦੀ। ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਲੜਾਈ ਝਗੜੇ ਨੂੰ ਦੂਰ ਕਰਨਾ ਹੈ। ਉਸ ਦੇ ਲਈ ਕੀ ਕਰਨਾ ਹੈ? ਸਭ ਤੋਂ ਪਹਿਲਾ ਉਪਾਅ ਜਿਹੜਾ ਹੈ ਤੁਹਾਨੂੰ ਦੱਸਣ ਵਾਲੇ ਹਾਂ, ਲੜਾਈ ਝਗੜੇ ਜਿਹਦੇ ਨਾਲ ਦੂਰ ਹੋ ਜਾਣਗੇ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦੋ ਲੌਂਗ ਲੈਣੇ ਹਨ, ਇੱਕ ਤੁਸੀਂ ਲੈਣਾ ਹੈ ਕਪੂਰ। ਜਿਹੜੇ ਦੋ ਲੌਂਗ ਹਨ ਉਹ ਟੁੱਟੇ ਬਿਲਕੁਲ ਨਹੀਂ ਹੋਣੇ ਚਾਹੀਦੇ। ਇਹਨਾਂ ਤਿੰਨਾਂ ਹੀ ਲੌਂਗਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਜਾਂ ਇਹਨਾਂ ਲੌਂਗਾਂ ਨੂੰ ਕਪੂਰ ਨੂੰ ਲੈ ਕੇ ਜਿੱਥੇ ਪਾਠ ਪੂਜਾ ਦਾ ਸਥਾਨ ਬਣਾਇਆ ਹੋਇਆ ਹੈ, ਉੱਥੇ ਇਸ ਨੂੰ ਜਲਾ ਦੇਣਾ ਹੈ, ਕਿਉਂਕਿ ਉੱਥੇ ਜਲਾਉਣ ਦੇ ਨਾਲ ਤੁਹਾਡੇ ਘਰ ਦੀ ਜਿੰਨੀ ਨੈਗੇਟਿਵ ਐਨਰਜੀ ਹੋਵੇਗੀ, ਨਕਾਰਾਤਮਕ ਊਰਜਾ ਹੋਵੇਗੀ, ਸਾਰੀ ਦੂਰ ਹੋ ਜਾਵੇਗੀ। ਜਿੰਨੀ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਹੈ ਪ੍ਰਵੇਸ਼ ਕਰ ਜਾਵੇਗੀ, ਤੁਹਾਡੇ ਘਰ ਦੇ ਲੜਾਈ ਝਗੜੇ ਦੂਰ ਹੋਣਗੇ। ਸਾਧ ਸੰਗਤ ਜੀ, ਜਿਵੇਂ ਤੁਹਾਡੇ ਘਰ ਵਿੱਚ ਲੜਾਈ ਝਗੜੇ ਦੂਰ ਹੋਣਗੇ, ਕਦੇ ਧਨ ਦੀ ਕਮੀ ਨਹੀਂ ਹੋਵੇਗੀ। ਜਿਨ੍ਹਾਂ ਦੇ ਘਰ ਵਿੱਚ ਪੈਸਾ ਨਹੀਂ ਆਉਂਦਾ ਜਾਂ ਫਿਰ ਪੈਸਾ ਰੁਕਦਾ ਨਹੀਂ, ਜਿਨ੍ਹਾਂ ਦਾ ਆਖਣਾ ਹੈ ਉਹਨਾਂ ਦੀ ਤਿਜੋਰੀ ਹਮੇਸ਼ਾ ਖਾਲੀ ਰਹਿੰਦੀ ਹੈ, ਉਹ ਹਰ ਰੋਜ਼ ਆਪਣੇ ਘਰ ਦੇ ਜੋ ਪਾਠ ਪੂਜਾ ਵਾਲਾ ਸਥਾਨ ਹੈ ਉੱਥੇ ਤੁਸੀਂ ਰੋਜ਼ ਦੋ ਲੌਂਗ ਤੇ ਇੱਕ ਕਪੂਰ ਨੂੰ ਜਲਾ ਦਿਆ ਕਰੋ, ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਇਹ ਉਪਾਅ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਹਨਾਂ ਦੋਵਾਂ ਦੇ ਵਿੱਚੋਂ ਤੁਸੀਂ ਕੀ ਕਰਨਾ ਚਾਹੁੰਦੇ ਹੋ ਤੁਹਾਡੀ ਮਰਜ਼ੀ ਹੈ। ਸਵੇਰੇ ਜਾਂ ਸ਼ਾਮ, ਜਦੋਂ ਵੀ ਤੁਹਾਨੂੰ ਸਮਾਂ ਸਹੀ ਲੱਗੇ ਇਸ ਉਪਾਅ ਨੂੰ ਕਰ ਲਓ।
ਇਹ ਬੜਾ ਹੀ ਸਰਲ ਤੇ ਸੌਖਾ ਜਿਹਾ ਉਪਾਅ ਹੈ, ਕਿਉਂਕਿ ਜੋ ਤੁਹਾਡੇ ਘਰ ਦਾ ਪਾਠ ਪੂਜਾ ਵਾਲਾ ਸਥਾਨ ਹੈ ਜਾਂ ਤੁਸੀਂ ਮੰਦਰ ਬਣਵਾਇਆ ਹੈ, ਤੁਹਾਡੇ ਜਿਹੜੇ ਘਰ ਦੀ ਊਰਜਾ ਹੈ ਸਭ ਤੋਂ ਮਹੱਤਵਪੂਰਨ ਸਥਾਨ ਹੀ ਉਹੀ ਹੈ। ਜਿੰਨੀ ਤੁਹਾਡੇ ਘਰ ਵਿੱਚ ਊਰਜਾ ਫੈਲਦੀ ਹੈ, ਤੁਹਾਡੇ ਘਰ ਦੇ ਬਣਾਏ ਮੰਦਰ 'ਚੋਂ ਫੈਲਦੀ ਹੈ। ਉੱਥੇ ਤੁਸੀਂ ਇਹ ਲੌਂਗ ਤੇ ਕਪੂਰ ਜਲਾਉਣੇ ਹਨ, ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੋਵੇਗਾ। ਜਿੰਨੀਆਂ ਵੀ ਤੁਹਾਡੇ ਘਰ ਦੀਆਂ ਮੁਸ਼ਕਿਲਾਂ ਹੋਣਗੀਆਂ, ਉਹਨਾਂ ਦਾ ਅੰਤ ਹੋ ਜਾਵੇਗਾ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਦੂਜਾ ਜਿਹੜਾ ਉਪਾਅ ਹੈ, ਜਿਵੇਂ ਤੁਹਾਡੇ ਘਰ ਦੇ ਵਿੱਚ ਅਚਾਨਕ ਤੁਹਾਡਾ ਕਾਰੋਬਾਰ ਕਈ ਵਾਰੀ ਰੁਕਣਾ ਸ਼ੁਰੂ ਹੋ ਜਾਂਦਾ ਹੈ, ਆਮਦਨੀ ਘੱਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡੇ ਘਰ ਵਿੱਚ ਜਿਵੇਂ ਫੈਮਿਲੀ ਮੈਂਬਰ ਅਚਾਨਕ ਹੀ ਕੋਈ ਬਿਮਾਰ ਪੈ ਜਾਂਦਾ ਹੈ ਜਾਂ ਛੋਟੇ ਬੱਚੇ ਨੂੰ ਅਚਾਨਕ ਕਿਤੇ ਸੱਟ ਫਿੱਟ ਲੱਗ ਜਾਂਦੀ ਹੈ, ਤੁਹਾਡੇ ਲਈ ਅਚਾਨਕ ਹੀ ਇਹ ਦਸ਼ਾ ਬਣਦੀ ਹੈ, ਹਾਦਸਾ ਵਾਪਰਦਾ ਹੈ। ਉਸ ਸਮੇਂ ਤੁਸੀਂ ਲੌਂਗ ਤੇ ਕਪੂਰ ਦਾ ਉਪਾਅ ਕਰਨਾ ਹੈ। ਇਹ ਉਪਾਅ ਕਿਵੇਂ ਕਰਨਾ ਹੈ, ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਤੁਹਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਘਰ ਦੇ ਵਿੱਚ ਪੈਸੇ ਦੀ ਬਰਬਾਦੀ ਹੋਣੀ ਸ਼ੁਰੂ ਹੋ ਗਈ ਹੈ, ਉਸ ਸਮੇਂ ਘਰ ਦੇ ਵਿੱਚੋਂ ਪੈਸਾ ਖਤਮ ਹੋਣਾ ਸ਼ੁਰੂ ਹੋ ਗਿਆ ਹੈ। ਜਦੋਂ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੋਵੇ, ਉਦੋਂ ਤੁਹਾਡੇ ਘਰ ਵਿੱਚ ਅਚਾਨਕ ਦੁੱਖ ਕਸ਼ਟ ਆਉਣੇ ਸ਼ੁਰੂ ਹੋ ਜਾਂਦੇ ਹਨ, ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੁੰਦੀਆਂ ਹਨ। ਤਾਂ ਸਾਧ ਸੰਗਤ ਜੀ, ਇਹ ਜਿਹੜਾ ਪੈਸਾ ਹੈ ਫਜ਼ੂਲ ਖਰਚ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਲਈ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ, ਉਸ ਵਿੱਚ ਪੰਜ ਲੌਂਗ ਪਾਉਣੇ ਹਨ, ਇੱਕ ਕਪੂਰ ਪਾਉਣਾ ਹੈ। ਲੌਂਗ ਸਾਬਤ ਹੋਣੇ ਚਾਹੀਦੇ ਹਨ। ਤੁਸੀਂ ਤੁਹਾਡੇ ਘਰ ਦੇ ਵਿੱਚ ਜਿਸ ਕੋਨੇ ਦੇ ਵਿੱਚ, ਜਿਸ ਕਮਰੇ ਵਿੱਚ ਤੁਹਾਡੇ ਹਨੇਰਾ ਜ਼ਿਆਦਾ ਰਹਿੰਦਾ ਹੈ, ਉੱਥੇ ਤੁਸੀਂ ਇਸ ਉਪਾਅ ਨੂੰ ਕਮਰੇ ਵਿੱਚ ਹੀ ਕਰਨਾ ਹੈ। ਕੋਈ ਵੀ ਐਸੀ ਜਗ੍ਹਾ ਹੋਵੇ ਜਿੱਥੇ ਤੁਹਾਡੇ ਘਰ ਵਿੱਚ ਹੁੰਦੀ ਹੈ ਜਿੱਥੇ ਬਿਲਕੁਲ ਹੀ ਹਨੇਰਾ ਰਹਿੰਦਾ ਹੈ, ਲਾਈਟ ਤੋਂ ਬਿਨਾਂ ਉੱਥੇ ਚਾਨਣ ਨਹੀਂ ਜਾਂਦਾ ਜਿਹੜੀ ਜਗ੍ਹਾ ਤੇ, ਉਹ ਭਾਵੇਂ ਸਟੋਰ ਹੀ ਕਿਉਂ ਨਾ ਹੋਵੇ, ਇਸ ਤਰ੍ਹਾਂ ਦੀਆਂ ਘਰ ਵਿੱਚ ਜਗ੍ਹਾ ਜ਼ਰੂਰ ਹੁੰਦੀਆਂ ਹਨ ਜਿੱਥੇ ਬਿਲਕੁਲ ਵੀ ਚਾਨਣ ਨਹੀਂ ਜਾਂਦਾ। ਉੱਥੇ ਤੁਸੀਂ ਪੰਜ ਲੌਂਗ ਤੇ ਇੱਕ ਕਪੂਰ ਨੂੰ ਮਿੱਟੀ ਦੇ ਦੀਵੇ ਵਿੱਚ ਰੱਖ ਕੇ ਜਗਾ ਸਕਦੇ ਹੋ, ਜਲਾ ਸਕਦੇ ਹੋ। ਹਰ ਰੋਜ਼ ਇਸੇ ਹੀ ਤਰ੍ਹਾਂ ਕਰਨਾ ਹੈ। ਉਸੇ ਹੀ ਸਥਾਨ ਤੇ ਤੁਸੀਂ ਹਰ ਰੋਜ਼ ਜਲਾਉਂਦੇ ਰਹਿਣਾ ਹੈ। ਤੁਸੀਂ ਸਵੇਰ ਦੇ ਸਮੇਂ ਵੀ ਜਲਾ ਸਕਦੇ ਹੋ, ਸ਼ਾਮ ਦੇ ਸਮੇਂ ਵੀ, ਜਿਹੜਾ ਸਮਾਂ ਤੁਹਾਨੂੰ ਚੰਗਾ ਲੱਗੇ, ਜਿਹੜੇ ਸਮੇਂ ਤੁਹਾਡੇ ਕੋਲ ਸਮਾਂ ਹੈ। ਇਸ ਉਪਾਅ ਨੂੰ ਕਰਨ ਨਾਲ ਕੀ ਹੋਵੇਗਾ, ਜਿੰਨੀ ਵੀ ਘਰ ਵਿੱਚ ਨੈਗੇਟਿਵ ਐਨਰਜੀ ਹੋਵੇਗੀ ਹਮੇਸ਼ਾ ਲਈ ਦੂਰ ਹੋ ਜਾਵੇਗੀ। ਬਹੁਤ ਸਾਰੇ ਇਹਨਾਂ ਲੌਂਗ ਤੇ ਕਪੂਰ ਦੇ ਫਾਇਦੇ ਹਨ। ਜਦੋਂ ਅਸੀਂ ਹਰ ਰੋਜ਼ ਲੌਂਗ ਤੇ ਕਪੂਰ ਨੂੰ ਆਪਣੇ ਘਰ ਵਿੱਚ ਇਸ ਸਥਾਨ ਤੇ ਜਲਾਉਂਦੇ ਹਾਂ, ਅਨੇਕਾਂ ਲਾਭ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਆਪਣੇ ਆਪ ਹੀ ਘਰ ਵਿੱਚ ਫਰਕ ਲੱਗਣਾ ਸ਼ੁਰੂ ਹੋ ਜਾਵੇਗਾ।
ਸਾਧ ਸੰਗਤ ਜੀ, ਜਦੋਂ ਵੀ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਨਾਲ ਕਰੋਗੇ, ਕਈ ਲੋਕ ਜਿਹੜੇ ਆਖਦੇ ਹਨ ਕਿ ਲੌਂਗ ਤੇ ਕਪੂਰ ਨੂੰ ਇਸ ਤਰ੍ਹਾਂ ਜਲਾਉਣ ਨਾਲ ਕਿਵੇਂ ਪ੍ਰੋਬਲਮਾਂ ਤੇ ਪਰੇਸ਼ਾਨੀਆਂ ਦਾ ਹੱਲ ਹੁੰਦਾ ਹੈ। ਤੁਸੀਂ ਵੇਖ ਸਕਦੇ ਹੋ ਜੋ ਕਪੂਰ ਹੁੰਦਾ ਹੈ ਉਹ ਮਹਾਦੇਵ ਨਾਲ ਜੁੜਿਆ ਹੈ, ਜੋ ਲੌਂਗ ਹੁੰਦਾ ਹੈ ਮਾਤਾ ਦੁਰਗਾ ਨਾਲ ਜੁੜਿਆ ਹੈ। ਉਹ ਸਾਰੇ ਭੈਣ ਭਰਾ ਸਮਝ ਸਕਦੇ ਹੋ ਕਿ ਜੇਕਰ ਮਹਾਦੇਵ ਤੁਹਾਡੇ ਨਾਲ ਥੋੜਾ ਵਲ ਵਿੰਗ ਨਹੀਂ ਕਰ ਸਕਦਾ ਤਾਂ ਤੁਹਾਡੀਆਂ ਇੰਨੀਆਂ ਮੁਸ਼ਕਲਾਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ। ਇਸੇ ਹੀ ਤਰ੍ਹਾਂ ਸਾਧ ਸੰਗਤ ਜੀ, ਜਦੋਂ ਮਾਤਾ ਦੁਰਗਾ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਂਦਾ ਹੈ, ਉਹਦੇ ਨਾਲ ਤੁਹਾਡਾ ਦੁਸ਼ਮਣ ਵਾਲ ਵਿੰਗਾ ਵੀ ਨਹੀਂ ਕਰ ਸਕਦਾ, ਜਿਸ ਦੇ ਨਾਲ ਕੋਈ ਨਜ਼ਰ ਦੋਸ਼ ਵੀ ਹੈ ਉਹ ਵੀ ਦੂਰ ਹੋ ਜਾਵੇਗਾ। ਤੇ ਜਿਹੜਾ ਕਪੂਰ ਹੈ ਮਹਾਦੇਵ ਨੂੰ ਜਿਹੜਾ ਹੈ ਪ੍ਰਸੰਨ ਕਰਦਾ ਹੈ, ਇਸ ਦੇ ਨਾਲ ਉਸ ਸਮੇਂ ਵੀ ਤੁਹਾਡਾ ਕੋਈ ਦੁਸ਼ਮਣ ਤੁਹਾਡਾ ਕਦੀ ਮਾੜਾ ਨਹੀਂ ਸੋਚ ਸਕਦਾ। ਹੁਣ ਗੱਲ ਕਰਦੇ ਹਾਂ ਜੀ ਤੀਜੇ ਉਪਾਅ ਦੀ। ਲੌਂਗ ਤੇ ਕਪੂਰ ਨੂੰ ਜੇਕਰ ਅਸੀਂ ਜਲਾਉਂਦੇ ਹਾਂ ਹਰ ਰੋਜ਼ ਤੇ ਬੜੇ ਹੀ ਫਾਇਦੇ ਹੋਣਗੇ। ਇਸ ਨਾਲ ਮਾਤਾ ਲਕਸ਼ਮੀ ਜੀ ਜਿਹੜੇ ਹਨ ਤੁਹਾਡੇ ਘਰ ਵਿੱਚ ਹਮੇਸ਼ਾ ਲਈ ਵਾਸ ਕਰਨਗੇ। ਇਸ ਦੇ ਨਾਲ ਤੁਹਾਡੇ ਘਰ ਵਿੱਚ ਮਾਇਆ ਜਿਹੜੀ ਹੈ ਆਉਣੀ ਸ਼ੁਰੂ ਹੋ ਜਾਵੇਗੀ। ਕਪੂਰ ਨੂੰ ਹਰ ਰੋਜ਼ ਜ਼ਰੂਰ ਜਲਾਇਆ ਕਰੋ ਤਾਂ ਕਿ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਹਨ ਉਹਨਾਂ ਦਾ ਅੰਤ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।